ਆਪਣੇ ਭਾਣਜੇ ਦੀ ਡੈਥ ਹੋ, ਕੋਈ ਰਸਤਾ ਹੀ ਨਹੀਂ ਮਿਲਦਾ, ਦੱਸੋ ਅਸੀਂ ਜਾਈਏ ਕਿੱਥੇ?
ਦੋਸਤੋ, Punjab Bandh ਦੇ ਸੱਦੇ ਨੂੰ ਲੈ ਕੇ ਜਿੱਥੇ ਅੱਜ Punjab Bandh ਦੇ ਸੱਦੇ ਨੂੰ ਬਹੁਤ ਜ਼ਿਆਦਾ ਸਮਰਥਨ ਵੀ ਲੋਕਾਂ ਵੱਲੋਂ ਦਿੱਤਾ ਗਿਆ, ਪਰ ਉੱਥੇ ਹੀ ਕੁਝ ਅਜਿਹੀਆਂ ਖਬਰਾਂ ਵੀ ਸਾਹਮਣੇ ਆਈਆਂ ਜਿਸ ਦੇ ਨਾਲ ਕਿ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਮਾੜਾ ਅਸਰ ਦੇਖਣ ਨੂੰ ਮਿਲਿਆ ਕਿਸਾਨਾਂ ਦੇ ਪ੍ਰਤੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਇੱਕ ਬੱਚਾ 15 ਸਾਲ ਦਾ ਜੋ ਕਿ ਪੂਰਾ ਹੋ ਗਿਆ, ਜੋ ਕਿ ਪਟਿਆਲਾ ਦੇ ਵਿੱਚ ਦੱਸਿਆ ਜਾ ਰਿਹਾ ਰਹਿੰਦਾ ਸੀ ਅਤੇ ਉਸ ਨੂੰ ਮਿਲਣ ਦੇ ਲਈ ਉਸ ਦਾ ਮਾਮਾ ਅਤੇ ਉਸ ਦੀ ਨਾਨੀ ਕਾਰ ਦੇ ਵਿੱਚ ਆ ਰਹੇ ਸੀ, ਪਰ ਜਦੋਂ ਉਸ ਦਾ ਮਾਮਾ ਤੇ ਉਸ ਦੀ ਨਾਨੀ ਕਾਰ ਲੈ ਕੇ NH1 Chandigarh road ਤੇ ਪਹੁੰਚੇ, ਜਿਨ੍ਹਾਂ ਨੇ ਕਿ ਪਟਿਆਲੇ ਆਉਣਾ ਸੀ, ਪਰ ਉਹਨਾਂ ਨੂੰ ਰਸਤੇ ਵਿੱਚ ਹੀ ਰੁਕਣਾ ਪੈ ਗਿਆ, ਕਿਉਂਕਿ ਅੱਜ ਬੰਦ ਦੇ ਦੌਰਾਨ ਕਈ ਜਗ੍ਹਾ ਤੇ ਕਿਸਾਨਾਂ ਵੱਲੋਂ ਧਰਨੇ ਲਗਾਏ ਗਏ, ਸੜਕਾਂ ਜਾਮ ਕੀਤੀਆਂ ਗਈਆਂ। ਉੱਥੇ ਹੀ ਇਹ ਪਰਿਵਾਰ ਵੀ ਉੱਥੇ ਫਸ ਗਿਆ।
ਜੀ ਬੋਲੋ।
ਹਾਂਜੀ ਭਾਈ, ਦੇਖੋ ਆਪਣੇ ਭਾਣਜੇ ਦੀ ਡੈਥ ਹੋ ਗਈ ਹੈ, 17 ਸਾਲ ਉਮਰ ਹੈ ਤੇ ਪਿੱਛੇ ਤੋਂ ਘੱਟੋ ਘੱਟ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ, ਕੋਈ ਰਸਤਾ ਹੀ ਨਹੀਂ ਮਿਲਦਾ, ਦੱਸੋ ਅਸੀਂ ਜਾਈਏ ਕਿੱਥੇ?
ਜੀ।
ਗੱਡੀ ਹੈ, ਫੈਮਿਲੀ ਹੈ ਸਾਰੀ ਨਾਲ ਬੈਠੀ ਹੈ।
ਕਿੱਥੇ ਗੱਡੀ ਹੈ ਤੁਹਾਡੀ?
ਆਹ ਗੱਡੀ ਹੈ ਦੇਖੋ।
ਭਾਣਜੀ ਡੈਥ ਹੋ ਗਈ ਤੁਹਾਡੀ?
ਭਾਣਜੇ ਦੀ ਡੈਥ ਹੋ ਗਈ ਹੈ।
ਠੀਕ ਹੈ, ਠੀਕ ਹੈ। ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੰਮੀ ਆ, ਦਾਦੀ ਹੈ, ਪ੍ਰਾਹੁਣਾ ਹੈ।
ਜੀ।
ਹਾਂ।
ਹਾਂਜੀ ਬੇਬੇ, ਕੀ ਹੋ ਗਿਆ ਜੀ?
ਹਾਂਜੀ।
ਭਾਣਜੇ ਦੱਸਿਆ।
ਦੋਤਾ ਜੀ ਮੇਰਾ।
ਹਾਂਜੀ।
ਦੋਤਾ ਮੁੱਕ ਗਿਆ ਵੀਰ ਜੀ ਮੇਰਾ ਅਟੈਕ ਹੋ ਕੇ।
ਠੀਕ ਹੈ ਜੀ। ਤੁਹਾਨੂੰ ਪਤਾ ਵੀ ਅੱਜ Punjab Bandh ਸੀਗਾ, ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ।
ਅਟੈਕ ਹੋ ਗਿਆ।
ਹੁਣ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨੇ?
ਨਾ ਪਤਾ
ਕੀ ਕੀ ਚੱਕਰ ਪੈ ਰਿਹਾ?
ਉਹ ਰਸਤਾ ਬੰਦ ਆ ਭਾਜੀ, ਕਿੱਧਰ ਨੂੰ ਜਾਈਏ, ਕਿੱਧਰ ਨੂੰ ਦੱਸੋ?
ਰਸਤਾ ਬੰਦ ਜੀ, ਜਾਈਏ ਕਿੱਧਰ ਨੂੰ ਵੀਰ ਜੀ ਅਸੀਂ?
ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ?
ਪਟਿਆਲੇ ਪਹੁੰਚਣਾ ਬਾਈ ਜੀ।
ਠੀਕ ਹੈ। ਕਿਵੇਂ ਡੈਥ ਕਿਵੇਂ ਹੋ ਗਈ, ਕੀ ਗੱਲਬਾਤ ਹੋ ਗਈ?
ਬਿਮਾਰ ਸੀਗੇ, ਅਟੈਕ ਹੋ ਗਿਆ।
ਅੱਛਾ ਜੀ, ਠੀਕ ਹੈ।
ਹਾਂ।
ਤੁਸੀਂ ਕੋਸ਼ਿਸ਼ ਕਰੋ, ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ।
ਚਲੋ ਆਜੋ।
ਜੀ।
ਭਾਈ ਤੁਸੀਂ ਗੱਡੀ ਲਿਆਓ। ਯਾਰ ਬਾਈ ਕਰਵਾਈ ਮੜਾ।
ਤੁਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰੋ ਨਾ।
ਕਿਹੜਾ ਪ੍ਰਧਾਨ? ਬਾਬਾ ਜੀ, ਆਪਣਾ ਭਾਣਾ ਸਾਹਿਬ ਦੀ ਡੈਥ ਹੋ ਗਈ, ਪਹਿਲਾਂ ਹੀ ਬੜੀ ਦੂਰ ਤੋਂ ਆ ਰਹੇ, ਪਟਿਆਲਾ ਜਾਣਾ ਆ।
ਉਧਰ ਪ੍ਰਧਾਨ ਜੀ ਨਾਲ ਗੱਲ ਕਰ ਲਓ।
ਮੈਂ ਦੇਖੋ ਫੋਟੋ ਦਿਖਾਣਾ ਚਾਹਣਾ ਆ, ਗੱਡੀ ਆ ਖੜੀ ਆ, ਪਹਿਲੇ ਬਹੁਤ
ਕਢਾ ਕੱਢਣਾ ਕੱਢਣਾ ਕਿੱਥੇ ਆ ਬੋਲ।
ਇੱਧਰ ਨੇ ਪ੍ਰਧਾਨ ਜੀ, ਉੱਧਰ ਗੱਲ ਕਰੋ ਤੁਸੀਂ। ਕਿਸਾਨਾਂ ਦੇ ਪ੍ਰਧਾਨ ਇੱਧਰ ਨੇ, ਉੱਧਰ ਗੱਲਬਾਤ ਕਰੋ ਤੁਸੀਂ ਅੱਗੇ ਜਾ ਕੇ।
ਕਿੱਥੇ ਆ ਗੱਡੀ?
ਗੱਡੀ ਆ ਖੜੀ ਹੈ ਪਿੱਛੇ।
ਲਿਆ ਯਾਰ ਉਧਰੋਂ।
ਕਿੱਧਰੋਂ ਹੀ?
ਕਿੱਧਰ? ਇੱਧਰ ਦੀ ਲਿਆ, ਇੱਧਰ ਦੀ ਲਿਆ, ਉਰੋਂ ਦੀ। ਇੱਧਰ ਦੀ ਲਿਆ ਵੀਰੇ, ਆ ਉਰੋਂ ਦੀ, ਉੱਥੋਂ ਦੀ, ਇੱਧਰ ਦੀ ਲਿਆ, ਆ ਉਰੋਂ ਦੀ ਲਿਆ।
ਜਾਣਾ ਕਿੱਧਰ ਆ ਬਾਈ? ਪਟਿਆਲੇ ਜਾਣਾ ਹੈ?
ਪਟਿਆਲੇ ਜਾਣਾ ਹੈ?
ਹਾਂ, ਪਟਿਆਲੇ ਜਾਣਾ।
ਸੋ ਦੇਖ ਸਕਦੇ ਹੋ ਜੀ, ਇਹਨਾਂ ਦੇ ਭਾਣਜੇ ਦੀ ਡੈਥ ਹੋ ਚੁੱਕੀ ਹੈ।
ਇੱਧਰ ਦੀ ਲਿਆ ਚੰਗਾ ਵੀਰੇ, ਉੱਥੋਂ ਜਾ ਕੇ ਨਾ ਇੱਧਰ ਦੀ ਲਿਆ ਆਹ ਪੈਟਰੋਲ ਪੰਪ ਵਾਲੇ ਲਵੀ ਉਰੇ ਕਢਾਉਣਾ ਮੈਂ।
ਸੋ ਜਿਹੜਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ, ਉਹ ਜਾਮ ਕੀਤਾ ਗਿਆ ਹੈ।
ਕੋਈ ਨਾ ਕਰ
30 ਤਰੀਕ ਦਾ Punjab Bandh ਦੀ ਕਾਲ ਦਿੱਤੀ ਗਈ ਸੀ। ਸੋ ਬਾਈ ਹੋਰਾਂ ਨੂੰ ਐਮਰਜੈਂਸੀ ਆਈ ਪਈ ਹੈ ਪੂਰੀ। ਸੋ ਦੇਖ ਸਕਦੇ ਹੋ, ਗੱਡੀ ਲੰਘਣ ਦੀ ਜਗ੍ਹਾ ਨਹੀਂ ਬਿਲਕੁਲ ਵੀ ਹੈਗੀ, ਟਰਾਲੀਆਂ ਲਗਾ ਦਿੱਤੀਆਂ ਗਈਆਂ ਨੇ। ਸੋ ਬਾਈ ਹੁਣ ਸਰਵਿਸ ਲੇਨ ਤੋਂ ਗੱਡੀ ਘੁਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤ ਹੀ ਜ਼ਿਆਦਾ ਐਮਰਜੈਂਸੀ ਜਿਹੜੀ ਹੈਗੀ ਹੈ, ਭਾਣਜੀ ਦੀ ਡੈਥ ਹੋ ਚੁੱਕੀ ਹੈ ਇਹਨਾਂ ਦੀ।
ਉੱਥੋਂ ਮੋੜ ਲਈ, ਇੱਧਰ ਦੀ ਆਇਆ, ਮੂਹਰੇ ਖੜੇ ਆ।